ਚੱਲਣ ਵਾਲਾ ਬਣਾ ਦਿਓ। ਮੈਂ ਇੱਥੇ ਬਹੁਤ ਦੁਨੀਆ ਤੇ ਦੇਖਦਾ ਕੁਛ, ਮੈਨੂੰ ਜੇ ਦੁਬਾਰੇ ਧਰਤੀ ਤੇ ਭੇਜਣਾ ਹੋਊਗਾ ਕਿਸੇ ਆਪਣੇ ਸਿੱਖ ਦੇ ਘਰ ਭੇਜ ਦਿਓ। ਮੈਂ ਆਂਦਾ ਫਿਰ ਤੇਰੀ ਸਿੱਖੀ ਧਾਰਨ ਕਰਾਂ, ਮੈਂ ਫਿਰ ਤੇਰੀ ਬਾਣੀ ਪੜ੍ਹਾਂ, ਫਿਰ ਮੈਂ ਤੇਰਾ ਨਾਮ ਜਪ ਕੇ ਸੰਸਾਰ 'ਚ ਚੰਗੇ ਕੰਮ ਕਰਕੇ ਤੇਰੇ ਚਰਨਾਂ 'ਚ ਆਵਾਂ। 30 ਸਾਲ ਦੀ ਉਮਰ ਪੂਰੀ ਹੋ ਗਈ। ਉਹਦਾ ਮਤਲਬ ਮੇਰਾ ਕਹਿਣ ਤੋਂ ਸੀ ਕਿ ਗੁਰੂ ਪਾਤਸ਼ਾਹ ਬਖਸ਼ਦੇ ਨੇ, ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫੇਰ ਫਿਰ ਚੋਟਾਂ ਖਾਵੈ। ਇੱਕ ਵਾਰ ਮਰ ਕੇ ਜੰਮਣਾ, ਜੰਮ ਕੇ ਮਰਨਾ ਔਖਾ ਹੋਇਆ ਵਾ, ਤੇ ਬਾਰ-ਬਾਰ ਜੰਮਣਾ, ਬਾਰ-ਬਾਰ ਮਰਨਾ, ਪਤਾ ਨਹੀਂ ਕਿਹੜੀ ਮਸ਼ੀਨ 'ਚ ਲੱਗਣਾ, ਕਿੱਦਾਂ ਦੰਦ ਕੱਢਣੇ, ਕਿੱਦਾਂ ਸਕੂਲ ਨੂੰ ਥੈਲਾ ਲਾ ਕੇ ਤੁਰਨਾ, ਕਿਸ ਤਰੀਕੇ ਨਾਲ ਉੱਥੇ ਮਾਸਟਰਾਂ ਕੋਲੋਂ ਡਰਨਾ, ਕਿੱਦਾਂ ਰਸਤੇ 'ਚ ਕੁੱਤਿਆਂ ਤੋਂ ਡਰਨਾ, ਡਰ ਡਰ ਕੇ ਰੋ ਰੋ ਕੇ ਜ਼ਿੰਦਗੀ ਦੇ ਦਿਨ ਲੰਘਾਣੇ। ਕਦੇ ਦਾੜ੍ਹਾਂ ਕੱਢ, ਕਦੇ ਲੂਜ ਮੋਸ਼ਨ ਹੋ, ਕਦੇ ਬੁਖਾਰ ਚੜ੍ਹ ਗਿਆ, ਕਦੇ ਮਾਤਾ ਨਿਕਲ ਆਈ, ਕਦੇ ਹੋਰ ਕੋਈ ਕਰੋਨਾ ਆ ਗਿਆ, ਪਤਾ ਨਹੀਂ ਕੀ ਕੀ ਲੰਘਣਾ। ਫਿਰ ਨਿਆਣਾ ਕੋਈ ਕਾਮਯਾਬ ਨਹੀਂ ਹੋਇਆ, ਕੁੜੀ ਦੇ ਘਰ ਔਲਾਦ ਨਹੀਂ ਹੋਈ ਤਾਂ ਮੁਸ਼ਕਲ ਹੋ ਗਈ, ਕੁੜੀ ਦੇ ਛੱਡੀ ਗਈ ਤਾਂ ਮੁਸ਼ਕਲ ਹੋ ਗਈ, ਤੇ ਜੇ ਕੋਈ ਪੈਸੇ ਦੀ ਘਾਟ ਆ ਗਈ ਤਾਂ ਫੁੱਟ ਫੁੱਟ ਕੇ ਰੋਣ ਲੱਗ ਪਿਆ। ਐਦਾਂ ਜੰਮਦਿਆਂ ਸਾਰ ਰੋਂਦਾ ਆ ਤੇ ਸਾਰੀ ਜ਼ਿੰਦਗੀ ਰੋਂਦਾ ਹੀ ਮਰ ਜਾਂਦਾ ਹੈ, ਫਿਰ ਕਿਸੇ ਹੋਰ ਜੂਨ ਚ ਪੈ ਜਾਊਗਾ। ਆਹ ਸਿਸਟਮ ਹੈ ਇਹ ਧਰਮ ਦੀ ਦੁਨੀਆ ਦਾ। ਇਸ ਕਰਕੇ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹੁੰਨੇ ਆ ਕਿ ਭਰਾਵੋ, ਜਿਹੜੀ ਲੰਘ ਗਈ ਹੈ ਉਹ ਸਾਡੇ ਕੋਲ ਨਹੀਂ ਰਹੀ। ਤੁਹਾਡੇ ਅੰਦਰ ਇੱਕ ਕੌਮ ਦਾ ਪਿਆਰ ਜਾਗੇ ਕਿ ਮੇਰੇ ਬਜ਼ੁਰਗਾਂ ਨੇ ਇੰਨਾ ਕੁਛ ਕੌਮ ਦੀ ਖਾਤਰ ਕੀਤਾ, ਮੈਂ ਤਾਂ ਸਿਰਫ ਨਸ਼ਾ ਹੀ ਛੱਡਣੇ ਆ, ਝੂਠ ਛੱਡਣਾ ਆ, ਬੇਈਮਾਨੀ ਛੱਡਣੀ ਹੈ, ਤੇ ਨਾਲ ਨਾਲ ਕਰੈਕਟਰ ਉੱਚਾ ਰੱਖਣਾ ਆ, ਤੇ ਬਾਣੀ ਪੜ੍ਹਨੀ ਸਵੇਰ ਨੂੰ ਤੇ ਸ਼ਾਮ ਨੂੰ, ਤੇ ਪੰਜ ਕੱਕੇ ਰੱਖਣੇ ਆ। ਇੰਨੀ ਗੱਲ ਨਾਲੇ ਗੁਰੂ ਨਾਲ ਮੇਰਾ ਬਾਂਹ ਫੜ ਲੈਣੀ ਹੈ। ਜਿਹਦੀ ਬਾਂਹ ਗੁਰੂ ਨਾਲ ਫੜ ਲਈ ਉਹ ਫਿਰ ਕਦੇ ਵੀ ਥੱਲੇ ਨਹੀਂ ਜਾਊਗਾ। ਤਾਂ ਅਸੀਂ ਕਹਿੰਦੇ ਆ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਬਾਹੇ ਗਹੇ ਕੀ। ਹੁਣ ਲਾਜ ਰੱਖ ਲਈ, ਲਾਜ ਰੱਖ ਲਈ ਆਪਣੇ ਕਿਰਪਾਨ ਦੀ। ਮੇਰੀ ਕਰਤੂਤ ਨਹੀਂ ਚੰਗੀ, ਇਹ ਕੇਸਾਂ ਦੀ ਲਾਜ ਰੱਖੀ ਤੇਰੇ ਕੇਸ ਨੇ। ਇਹ ਕੇਸ ਸਾਰੀ ਮਨੁੱਖਤਾ ਚ ਨੇ, ਇਹ ਡਿਜ਼ਾਈਨ ਬਣਾਉਣ ਨੂੰ ਨਹੀਂ ਸੀ ਬਣੇ। ਕੇਵਲ ਗੁਰੂ ਨਾਨਕ ਨੇ, ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖਾਂ ਨੂੰ ਆਪਣੀ ਸ਼ਕਲ ਦਿੱਤੀ ਹੈ, ਬਰਕਰਾਰ ਕਰਾਈ ਹੈ। ਵੀ ਜੇ ਤੁਸੀਂ ਰੱਬ ਦੀ ਭਗਤੀ ਕਰਨੀ ਤੇ ਰੱਬ ਦੀ ਬਣਾਈ ਸ਼ਕਲ ਨੂੰ ਆਪਣੀ ਮਰਜ਼ੀ ਨਾਲ ਮੋਡੀਫਿਕੇਸ਼ਨ ਨਾ ਕਰਿਓ, ਕੇਸਾਂ ਨੂੰ ਰੰਗਿਓ ਨਾ, ਇਹਨਾਂ ਨੂੰ ਕੱਟਿਓ ਨਾ। ਇਹ ਕੁਦਰਤ ਦਾ ਸਜਾਵਟ ਹੈ ਤੁਹਾਡੀ। ਤੇ ਤੁਸੀਂ ਤਾਂ ਖਾਸ ਕਰਕੇ ਸਿੰਘ ਬਣੇ ਐ। ਸਿੰਘ ਮਾਨੇ ਸ਼ੇਰ ਹੁੰਦਾ, ਸ਼ੇਰ ਦੀ ਕੋਈ ਵੀ ਪੂਛ ਦਾ ਬਾਲ ਪੱਟ ਨਹੀਂ ਸਕਦਾ। ਹੁਣ ਮੈਨੂੰ ਕਈ ਵਾਰ ਇਹਨਾਂ ਮੁੰਡਿਆਂ ਨੂੰ ਕਹਿਣਾ ਪੈਂਦਾ ਵੀ ਭਾਰਤ ਵਿੱਚ ਹਜੇ ਤੱਕ ਤੁਹਾਡੇ ਕੋਈ ਦਾੜ੍ਹੀ ਨੂੰ ਹੱਥ ਮਾਰੇ, ਤੁਹਾਡੀ ਪੱਗ ਲਾਹੇ ਜਾਂ ਤੁਹਾਡੇ ਕੇਸਾਂ ਦੀ ਬੇਅਦਬੀ ਕਰੇ ਜੂੜੇ ਦੀ, ਉਹ ਬੰਦੇ ਨੂੰ 2 ਸਾਲ ਦੀ ਸਜ਼ਾ ਹਜੇ ਤੱਕ ਭਾਰਤ ਦਾ ਕਾਨੂੰਨ ਦਿੰਦਾ।
ਇਹ ਕੇਸਾਂ ਦਾ ਇੱਜ਼ਤ ਨਾ ਹਿੰਦੂ ਵੀਰਾਂ ਦੀ ਸੰਵਿਧਾਨ ਵਿੱਚ ਹੈ, ਨਾ ਈਸਾਈਆਂ ਦੀ, ਨਾ ਮੁਸਲਮਾਨਾਂ ਦੀ। ਇਹ ਇੱਜ਼ਤ ਕੇਵਲ ਸਿੱਖਾਂ ਦੇ ਕੇਸਾਂ ਦੀ ਹੈ। ਜਿਹੜਾ ਬੰਦਾ ਇਹਨਾਂ ਦੇ ਕੇਸਾਂ ਦੀ ਬੇਅਦਬੀ ਕਰੇ ਉਹਨੂੰ 2 ਸਾਲ ਦੀ ਸਜ਼ਾ। ਤੇ ਅੱਜ ਦਾ ਸਿੱਖ ਨਾਈ ਕੋਲ ਜਾ ਕੇ 100 ਰੁਪਈਆ ਜੇਬ ਚੋਂ ਕੱਢ ਕੇ ਲਾਈਨ 'ਚ ਲੱਗ ਕੇ ਕੇਸ ਕਟਾਉਂਦਾ ਹੋਏ, ਫਿਰ ਪਤਾ ਨਹੀਂ ਕਿੰਨੀ ਕੁ ਬਹਾਦਰੀ ਹੋ ਜਾਣੀ ਹੈ। ਗੁਰੂ ਤੋਂ ਬੇਮੁਖ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਉਹ ਪਾਵੈ ਮੁਕਤ ਨਾ ਹੋਰਥੈ ਕੋਈ, ਪੁੱਛੋ ਬਬੇਕੀਆਂ ਜਾਏ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ। ਕਦੇ ਦੇਖਿਓ ਸਹੇ ਦੀ ਜੂਨ ਕਿੱਦਾਂ ਦੀ ਹੋਊਗੀ? ਹਰ ਟਾਈਮ ਸਹਿਮਿਆ ਹੁੰਦਾ ਬੰਦਾ, ਆਜੇ ਤਾਂ ਕੰਨ ਖੜੇ ਨੇ, ਕੋਈ ਕੁੱਤਾ ਆਜੇ ਤਾਂ ਸਹਿ ਗਿਆ ਤੇ ਦੌੜਦਾ ਤੇ ਐ ਊਂ ਦੇਖਦਾ ਕਿੱਦਾਂ ਸਾਰੀ ਜ਼ਿੰਦਗੀ ਰਾਤ ਕਿੱਥੇ ਕੱਟੂਗਾ, ਉਹਨੂੰ ਪਤਾ ਨਹੀਂ ਅਗਲੇ ਪਾਸੇ ਬੇਸ਼ੱਕ ਕੰਡਿਆਂ ਵਿੱਚ ਛਾਲ ਮਾਰਦੇ ਹੋ, ਪਾਣੀ ਲੱਗਿਆ ਆ, ਕਿੱਥੇ ਰਾਤ ਕੱਟੂਗਾ। ਚੂਹੇ ਦੀ ਰੁੱਡ 'ਚ ਪਾਣੀ ਪਾ ਦਿੱਤਾ, ਠੰਡ ਦੇ ਦਿਨ ਨੇ, ਉਹ ਸੁੰਗੜ ਕੇ ਬਾਹਰ ਬੈਠਾ, ਉੱਤੋਂ ਆਂਦਾ ਇੱਕ ਸ਼ਿਕਰਾ, ਉਹਨੂੰ ਇਕੱਠੇ ਹੋਏ ਨੂੰ ਚੁੱਕ ਕੇ ਪਾ ਕੇ ਪੰਜਿਆਂ ਵਿੱਚ ਉਹਦਾ ਨੋਚ ਨੋਚ ਕੇ ਉਹਦਾ ਮਾਸ ਤੇ ਆਂਤੜੀਆਂ ਅੱਡ ਕਰ ਦਿੰਦਾ। ਦੇਖੋ ਕਿੱਦਾਂ ਚੱਲਦਾ ਹੈ ਸਿਸਟਮ ਸਾਰਾ, ਆਲੇ ਦੁਆਲੇ ਦੇਖੋ। ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬਾਰ-ਬਾਰ ਬੇਨਤੀ ਕਰੀਦੀ ਵੀ ਹਜੇ ਵੀ ਮੁੜ ਪੋ ਪਿਛਾਂ ਨੂੰ, ਚੰਗੇ ਕੰਮ ਕਰੋ। ਜੇ ਚੰਗੇ ਨਹੀਂ ਕਰਨੇ ਤੇ ਮਾੜੇ ਵੀ ਨਾ ਕਰੋ। ਜੇ ਕਿਸੇ ਦਾ ਭਲਾ ਨਹੀਂ ਕਰਨਾ ਤੇ ਬੁਰਾ ਨਾ ਕਰੋ। ਹਰ ਇੱਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਜਾਣੋ। ਇਹ ਸਾਰਾ ਕਸੂਰ ਮੀਡੀਏ ਦਾ, ਫਿਲਮਾਂ ਦਾ, ਗੰਦਿਆਂ ਗਾਣਿਆਂ ਦਾ ਤੇ ਨਸ਼ਿਆਂ ਦਾ, ਇਹਨਾਂ ਚੀਜ਼ਾਂ ਨਾਲ ਸਾਨੂੰ ਅੱਗਾ ਮਾਰਿਆ। ਤੇ ਮੈਂ ਦੀਦ ਕਰਦਾ ਮੁਸਲਮਾਨ ਭਰਾ ਦੀ, ਉਹਨਾਂ ਆਪਣੇ ਸਮਾਜ ਵਿੱਚ ਨਾ ਡੀਜਾ ਲੱਗਣ ਦਿੱਤਾ ਹਜੇ ਤੱਕ, ਨਾ ਨਸ਼ਾ ਵੜਨ ਦਿੱਤਾ, ਨਾ ਕੁੜੀਆਂ ਨੂੰ ਨੰਗੀਆਂ ਹੋਣ ਦਿੱਤਾ। ਤੁਹਾਡੇ ਲਾਗੇ ਕਾਦੀਆਂ 'ਚ ਬੈਠੇ ਆ, ਇਹ ਗੱਲਾਂ ਜਾ ਕੇ ਦੇਖੋ। ਹਰ ਮੁਸਲਮਾਨਾਂ ਦਾ ਮੁੰਡਾ 5 ਟਾਈਮ ਨਮਾਜ਼ਾਂ ਕਰੂਗਾ, ਉਹਦੀ ਕੋਈ ਜ਼ਰੂਰਤ ਨਹੀਂ ਪਈ ਆਖੇ ਮੈਂ ਨਹੀਂ ਨਮਾਜ਼ ਪੜ੍ਹਨੀ। ਇਹ ਸਿੱਖਾਂ ਦੇ ਮੁੰਡਿਆਂ ਦੀ ਆਕੜ ਹੋ ਗਈ ਹੈ। ਕਿਉਂ ਆਕੜ ਹੋਈ? ਕਿਉਂਕਿ ਉਹਦਾ ਪਿਓ ਵੀ ਢਿੱਲਾ, ਪਿਓ ਵੀ ਸ਼ਰਾਬ ਪੀਂਦਾ ਹੈ। ਜਿਹੜੇ ਗੁਰਸਿੱਖ ਨੇ ਉਹਨਾਂ ਦੇ ਬੱਚੇ ਆਪਣੇ ਆਪ ਸਿੱਖੀ ਦੀ ਲਾਈਨ ਤੇ ਚੜ੍ਹ ਜਾਂਦੇ ਨੇ। ਇਸ ਕਰਕੇ ਪਿਆਰਿਓ, ਬੇਟੀ ਨੇ ਖੰਡੇ ਦੀ ਪੌਲ ਛਕੀ, ਗੁਰੂ ਅੱਗੇ ਹੱਥ ਜੋੜੇ, ਪਿਛਲੀ ਜ਼ਿੰਦਗੀ ਤੋਂ ਮਾਫੀ ਮੰਗ ਕੇ ਅੱਗੇ ਤੋਂ ਗੁਰੂ ਦੇ ਚਰਨਾਂ 'ਚ ਆਪਣਾ ਜੀਵਨ ਬਤੀਤ ਕਰਨ ਦਾ ਪ੍ਰਣ ਲਿਆ। ਉਹ ਪ੍ਰਣ ਨਿਭਾਉਂਦੀ ਹੋਈ 30 ਸਾਲ ਦੀ ਉਮਰ ਭੋਗ ਕੇ ਸਾਡੇ ਕੋਲੋਂ ਸਦੀਵੀ ਵਿਛੋੜਾ ਦੇ ਗਈ। ਅੱਜ ਅਸੀਂ ਉਹਦੀ ਯਾਦ ਵਿੱਚ ਬੈਠੇ ਹਾਂ। ਇਹ ਸੀ ਮੇਰਾ ਛੋਟਾ ਜਿਹੀ ਬੇਨਤੀ। ਹੁਣ ਮੈਂ ਜ਼ਿਆਦਾ ਲੰਮਾ ਨਹੀਂ ਸਮਾਂ ਆਪ ਜੀ ਦਾ ਲੈਣਾ। ਆਖਰੀ ਮੇਰਾ ਸਟੈਪ ਹੁੰਦਾ ਹੈ, ਜਦੋਂ ਵੀ ਸਿੱਖ ਤੇ ਸਿੱਖਣੀ ਦੀ ਇੱਕ ਰੂਲ ਆਫ ਕੰਡਕਟ ਹੈ ਸਿੱਖੀਜ਼ਮ, ਸਿੱਖਾਂ ਦੀ ਰਹਿਤ ਮਰਿਆਦਾ, ਉਹਦਾ ਚ ਸਾਰਾ ਡਿਸਪਲਿਨ ਹੈ ਸਿੱਖ ਦਾ। ਪਾਠ ਕਿੱਦਾਂ ਕਰਨਾ, ਅਰਦਾਸ ਦੇ ਕਿਹੜੇ ਸ਼ਬਦ ਜ਼ਰੂਰ ਵਰਤਣੀ, ਜੇ ਨਹੀਂ ਮਰਜ਼ੀ ਅਰਦਾਸ ਜਿਹੜੀ ਮਰਜ਼ੀ ਕਰੀ ਜੋ, ਇਹ ਨਹੀਂ ਗੱਲਾਂ ਹੁੰਦੀਆਂ। ਇਹ ਕੌਮ ਨੂੰ ਆਗੂ ਬੜੇ ਨਿਕੰਮੇ ਨਿਕਲੇ, ਉਹਨੀ ਆਗੂਆਂ ਨੇ ਕੌਮ ਨੂੰ ਸੰਭਾਲਣ ਦਾ ਯਤਨ ਨਹੀਂ ਕੀਤਾ। ਕੌਮ ਵਿੱਚ ਬਲ ਹੈਗਾ, ਕੌਮ ਵਿੱਚ ਸ਼ਰਧਾ ਹੈਗੀ ਹੈ, ਪਰ ਇਹ ਸ਼ਰਧਾ ਗਲਤ ਥਾਂ ਤੇ ਲੱਗ ਗਈ ਇਹਨਾਂ ਦੀ ਸਾਰੀ ਦੀ ਸਾਰੀ।
ਕੋਈ ਕਿਸੇ ਬਾਬੇ ਕੋਲ ਜਿੰਨਾ ਪੈਸਾ ਇਹਨਾਂ ਸਿੱਖ ਭਰਾਵਾਂ ਦਾ ਇਹਨਾਂ ਡੇਰਿਆਂ ਤੇ ਲੱਗ ਗਿਆ, ਜਿੰਨਾ ਪੈਸਾ ਇਹਨਾਂ ਦੇ ਪੈਲਸਾਂ ਤੇ ਲੱਗਿਆ, ਜਿੰਨਾ ਪੈਸਾ ਇਹਨਾਂ ਦੇ ਨਸ਼ਿਆਂ ਤੇ ਬਰਬਾਦ ਹੋਇਆ, ਨਸ਼ਾ ਪੀ ਕੇ ਪੁਲਿਸ ਨੂੰ ਦਿੱਤਾ ਹੀ ਨਹੀਂ ਪੈਸਾ, ਝੂਠੀਆਂ ਗਵਾਹੀਆਂ ਦਿੱਤੀਆਂ, ਕੋਰਟ ਵਿੱਚ ਪੈਸਾ ਲਾਇਆ, ਜਿੰਨਾ ਪੈਸਾ ਇਹ ਨਹੀਂ ਪੈਲਸਾਂ ਤੇ ਫੂਕਿਆ, ਜਿੰਨਾ ਪੈਸਾ ਇਹ ਨਹੀਂ ਕੋਠਿਆਂ ਤੇ ਵੱਡੇ ਵੱਡੇ ਪਾ ਕੇ ਦੋ ਨਿਆਣੇ ਜੰਮ ਕੇ 6-6 ਮੰਜ਼ਲੇ ਕੋਠੇ ਪਾ ਕੇ ਫੂਕਿਆ, ਇਹੋ ਪੈਸਾ ਪੰਜਾਬ ਵਿੱਚ ਮੇਰੇ 'ਚ ਰੱਖ ਲੈਂਦੇ ਤਾਂ ਸਾਨੂੰ ਕਿਸੇ ਵੀ ਸਰਕਾਰ ਕੋਲੋਂ 8 ਪੈਸੇ ਵੀ ਲੈਣ ਦੀ ਲੋੜ ਨਾ ਰਹਿੰਦੀ। ਆਪਣੇ ਪਿੰਡ ਨੂੰ ਆਪਣਾ ਘਰ ਬਣਾ ਦੇ। ਮੇਰਾ ਪਿੰਡ ਸੁਖੀ ਤਦ ਹੀ ਹੋਣਾ ਜਿੱਥੇ ਦਾ ਕੱਲਾ ਕੱਲਾ ਜਿਹੜਾ ਬੱਚਾ ਉਹ ਇਮਾਨਦਾਰ ਤੇ ਮਿਹਨਤੀ ਤੇ ਸੱਚਾ ਸੁੱਚਾ ਹੋਊਗਾ। ਜੇ ਮੇਰਾ ਪਿੰਡ ਦੁਖੀ ਹੈ ਤੇ ਮੇਰਾ ਇੱਥੇ ਰਹਿਣ ਦਾ ਕੋਈ ਵੀ ਹੱਜ ਨਹੀਂ, ਮੈਂ ਵੀ ਜ਼ਰੂਰ ਦੁਖੀ ਹੋਊਂਗਾ। ਇਸ ਕਰਕੇ ਆਪਣੇ ਘਰ ਨੂੰ ਸਾਫ਼ ਕਰਕੇ ਗੁਆਂਢੀ ਦੇ ਘਰਾਂ ਵੱਲ ਵੱਧ ਕੇ ਹਰ ਬੰਦੇ ਦਾ ਨਸ਼ਾ ਛਡਾਣਾ, ਹਰ ਬੰਦੇ ਨੂੰ ਗੁਰੂ ਨਾਲ ਜੋੜਨਾ। ਜਿੱਦਾਂ ਉਹ ਮੁਸਲਮਾਨ, ਅਸੀਂ ਨਹੀਂ ਕਹਿੰਦੇ ਹਿੰਦੂਆਂ ਨੂੰ ਸਿੱਖ ਬਣਾਈਏ, ਅਸੀਂ ਕਦੇ ਨਹੀਂ ਭੁੱਲ ਕੇ ਕਹਾਂਗੇ ਮੁਸਲਮਾਨਾਂ ਨੂੰ ਸਿੱਖ ਬਣਾਈਏ। ਅਸੀਂ ਕਹਾਂਗੇ ਮੁਸਲਮਾਨੋ ਸੱਚੇ ਮੁਸਲਮਾਨ ਰਹੋ, ਤੁਹਾਡੇ ਮਾਮੇ ਚਾਚੇ ਤਾਏ ਮੁਸਲਮਾਨ ਨੇ। ਹਿੰਦੂਓ ਸੱਚੇ ਹਿੰਦੂ ਰਹੋ, ਪਰ ਸੱਚੀ ਮੁੱਚੀ ਦੇ ਹਿੰਦੂ ਬਣੋ, ਤੇ ਈਸਾਈਓ ਸੱਚੇ ਈਸਾਈ ਬਣੋ, ਤੇ ਸਿੱਖੋ ਸੱਚੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੋ। ਕਿਸੇ ਡੇਰੇ ਤੇ ਨਾ ਜਾਓ ਤਾਂ ਤੁਹਾਡੇ ਡੇਰੇ 3 ਮਹੀਨਿਆਂ 'ਚ ਬੰਦ ਹੋ ਜਾਂਦੇ ਸਾਰੇ। ਤੁਹਾਡੇ ਪੈਸੇ ਨਾਲ ਸਾਰਾ ਕੰਮ ਚੱਲਦਾ। ਤੁਹਾਡਾ ਪੈਸਾ ਕੋਈ ਵੀ ਠੇਕੇ ਤੇ ਨਾ ਜਾਏ ਤੇ ਠੇਕੇ ਆਪਣੇ ਆਪ ਖਤਮ ਹੋ ਜਾਂਦੇ ਆ। ਤੁਹਾਡਾ ਪਿੰਡ 'ਚ ਇਤਫਾਕ ਹੋਏ ਤੇ ਵਿਰੋਧਤਾ ਤੁਹਾਡੀ ਖਤਮ ਹੋ ਜਾਊਗੀ। ਤੁਸੀਂ ਵੋਟਾਂ ਪਾ ਕੇ ਉਹਨਾਂ ਬੰਦਿਆਂ ਨੂੰ ਅੱਗੇ ਕਰ ਲੈਣਾ, ਉਨੀ ਬੰਦਿਆਂ ਨਾਲ ਤੁਹਾਡੀ ਤਾਕਤ ਨਾਲ ਡੇਢ ਡੇਢ ਉਹਨਾਂ ਨੂੰ ਲੱਖ ਲੱਖ ਰੁਪਈਆ ਪੈਨਸ਼ਨ ਲੱਗਣੀ ਹੈ। MLA ਸਾਹਿਬ ਨੂੰ ਕਿੰਨੀ ਪੈਨਸ਼ਨ ਲੱਗਣੀ ਹੈ? ਪੜ੍ਹਾਈ ਨਹੀਂ ਕੀਤੀ MLA ਨੇ, ਤੁਹਾਡੀਆਂ ਵੋਟਾਂ ਨਾਲ ਉਹਨੂੰ ਕਿੰਨੀ ਪੈਨਸ਼ਨ ਲੱਗਣੀ ਹੈ? ਉਹ 80,000 ਰੁਪਈਆ ਬੁੱਢੇ ਬਾਰੇ ਤੱਕ ਪੈਨਸ਼ਨ ਲੱਗਣੀ ਉਹਨੂੰ ਤੁਹਾਡੀਆਂ ਵੋਟਾਂ ਦੀ ਤਾਕਤ ਨਾਲ। ਡਿਗਰੀ ਨਹੀਂ ਕੀਤੀ ਮੇਰੇ ਭਰਾ ਨੇ, ਤੁਸੀਂ ਵੋਟਾਂ ਪਾਈਆਂ, ਮੁੜ ਕੇ ਤੁਹਾਨੂੰ ਲੜਾ ਕੇ ਤੁਹਾਡੇ ਸਮਝੌਤੇ ਕਰਾਣੇ, ਤੁਹਾਨੂੰ ਇਹ ਲੜਾਣਾ, ਚੀਨੀਆਂ ਨੂੰ ਨਹੀਂ ਲੜਾਣਾ, ਅਮਰੀਕਾ ਵਾਲਿਆਂ ਨੂੰ ਨਹੀਂ ਲੜਾਣਾ, ਹਰਿਆਣਵਿਆਂ ਨੂੰ ਨਹੀਂ ਲੜਾਣਾ, ਬਿਹਾਰੀਆਂ ਨੂੰ ਨਹੀਂ ਲੜਾਣਾ, ਕਿਹਨੂੰ ਲੜਾਣਾ? ਕੀ ਮੈਨੂੰ ਕਿਉਂ ਮੈਨੂੰ ਭੁਗਾਉਂਦੇ ਰਹਿੰਦੇ? ਤੁਸੀਂ ਲੜਨਾ, ਉਹਨਾਂ ਦੇ ਇਸ਼ਾਰਿਆਂ ਤੇ ਨੱਚਣਾ, ਫਿਰ ਆਪਣਾ ਕਚੂਬਰ ਕਢਾਣਾ, ਫਿਰ ਹੱਥ ਜੋੜਨੇ, ਪੈਰੀਂ ਹੱਥ ਲਾਣੇ। ਜੇ ਜਿੱਥੇ ਲਾਣੇ ਸੀ ਉੱਥੇ ਹੱਥ ਨਹੀਂ ਲਾਏ, ਜਿਹਦੇ ਅੱਗੇ ਸਿਰ ਝੁਕਾਣਾ ਸੀ ਉਹਦੇ ਤੇ ਝੁਕੇ ਨਹੀਂ। ਤੁਸੀਂ ਕਦੇ ਤਰੱਕੀ ਨਹੀਂ ਕਰ ਸਕਦੇ ਅੱਗੇ। ਆ ਹੁਣ ਥੋੜੇ ਬਹੁਤ ਇਕੱਠੇ ਹੋਏ ਐ, ਜਿਹੜੇ ਹੁਣ ਤੁਸੀਂ ਇਕੱਠੇ ਹੋਏ ਐ, 50 ਸਾਲ ਪਹਿਲਾਂ ਤੁਸੀਂ ਹਰ ਪਿੰਡ 'ਚ ਇਕੱਠੇ ਹੁੰਦੇ ਵੀ ਮੇਰੇ ਪਿੰਡ ਜਿਹੜਾ ਵੀ ਬੰਦਾ ਨਸ਼ਾ ਲੈਂਦਾ ਉਹਦੇ ਘਰ ਨੂੰ ਘੇਰ ਲੈਂਦੇ ਵੀ ਤੂੰ ਕੌਣ ਹੁੰਦਾ ਪਿੰਡ 'ਚ ਨਸ਼ਾ ਵੇਚਣ ਵਾਲਾ, ਤੂੰ ਕੌਣ ਹੁੰਦਾ ਇਸ ਪਿੰਡ 'ਚ, ਤੂੰ ਕੌਣ ਹੁੰਦਾ ਓਏ ਕਿਸੇ ਦੀ ਕੁੜੀ ਦੀ ਇੱਜ਼ਤ ਲੁੱਟਣ ਵਾਲਾ, ਤੂੰ ਕੌਣ ਹੁੰਦਾ ਓਏ ਪਿੰਡ 'ਚ ਗੰਦੇ ਗਾਣੇ ਲਾਉਣ ਵਾਲਾ, ਇੱਥੇ ਢਾਡੀਆਂ ਦੀਆਂ ਬਾਰਾਂ ਲਾ, ਕੀਰਤਨ ਲਾ ਇੱਥੇ।
ਕੀਤਾ ਕੁਛ ਨਹੀਂ, ਮੌਤ ਸਿਰ ਤੇ ਆ ਗਈ, ਚਿੱਟੇ ਕੁੱਕੜ ਬਣ ਗਏ, ਹੁਣ ਅੱਖਾਂ ਕਮਜ਼ੋਰ ਪੈਣ ਡਈਆਂ, ਲੱਤਾਂ 'ਚ ਜਾਨ ਟੁੱਟਣ ਡਈ ਹੈ, ਬੀਪੀ ਹਾਈ ਹੋਣ ਡੇ ਨੇ, ਸ਼ੂਗਰਾਂ ਵਧੀਆਂ ਪਈਆਂ ਨੇ, ਕਰੋਨਾ ਉੱਤੇ ਚਾੜ ਦਿੱਤਾ, ਹੋਰ ਨਵਾਂ ਆ ਗਿਆ ਹੁਣ ਇੱਕ ਕਰੋਨਾ, ਪਹਿਲਾਂ ਹਜੇ ਮੁੱਕਿਆ ਨਹੀਂ, ਇੱਕ ਹੋਰ ਆ ਗਿਆ ਕਰੋਨਾ। ਹੁਣ ਇੱਥੇ ਧੱਕੇ ਖਾਈ ਜੋ ਸਕੂਲਾਂ ਚੋਂ ਵੱਡੇ ਹਟ ਗਏ। ਓਏ ਸਰਕਾਰਾਂ ਜੇ ਜਹਾਜ਼ ਬੰਦ ਕਰ ਸਕਦੀਆਂ ਲੋਕੋ, ਜੇ ਇਹ ਗੁਰਦੁਆਰੇ ਬੰਦ ਕਰ ਸਕਦੀਆਂ, ਲੋਕਾਂ ਨੂੰ ਘਰਾਂ ਦੇ ਵਿੱਚ ਡੱਕ ਸਕਦੀਆਂ, ਤੇ ਕੀ ਇਹ ਨਸ਼ੇ ਨਹੀਂ ਬੰਦ ਕਰ ਸਕਦੀਆਂ ਭਾਰਤ ਵਿੱਚੋਂ? ਕੀ ਇਹ ਗੰਦੇ ਗਾਣੇ, ਫਿਲਮਾਂ ਦੇ ਗੰਦ ਨਹੀਂ ਭਾਰਤ ਚੋਂ ਬੰਦ ਕੀਤਾ ਜਾ ਸਕਦਾ? ਕੀ ਇੱਥੇ ਹਰ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਸਕਦਾ? ਜੇ ਰਾਜੇ ਦੇ ਅੰਦਰ ਇੰਨੀ ਸੋਚ ਹੋਏ ਵੀ ਜਿਹੜੀ ਰਈਅਤ ਹੈ ਉਹ ਮੇਰੀ ਔਲਾਦ ਹੈ, ਜੇ ਔਲਾਦ ਸੁਖੀ ਹੈ ਤੇ ਮੈਂ ਸੁਖੀ ਹਾਂ, ਜੇ ਮੇਰੀ ਰਈਅਤ ਖਰਾਬ ਦੁਖੀ ਹੈ ਤੇ ਮੇਰਾ ਰਾਜਾ ਬਣਦਾ ਕੋਈ ਫਰਕ ਨਹੀਂ ਹੈ। ਉਹਨਾਂ ਤੁਹਾਨੂੰ ਜਾਣ ਕੇ ਦੁਖੀ ਕਰਨ ਡਿਆ ਉਹ, ਉਹਦੇ ਕੋਈ ਜ਼ਰੂਰਤ ਨਹੀਂ ਸੀ ਸਾਨੂੰ ਦੁਖੀ ਕਰਦਾ। ਸਾਡੀ ਆਪਣੀ ਮੂਰਖਮਤੀ ਕਰਕੇ ਅਸੀਂ ਸਾਰੇ ਦੁਖੀ ਹੋਏ ਪਏ। ਸਾਡੇ ਕੋਲ ਇੱਕ ਤਾਕਤ ਸੀ ਵੋਟ ਦੀ ਦਿੱਤੀ, ਤੁਹਾਡੀ ਵੋਟ ਦੀ ਤਾਕਤ ਬਹੁਤ ਵੱਡੀ ਸੀ, ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਤੁਹਾਡੀ ਵੋਟ ਦੀ ਕਿੰਨੀ ਤਾਕਤ ਹੈ। ਤੁਸੀਂ ਸ਼ਰਾਬ ਪੀ ਪੀ ਕੇ ਵੋਟਾਂ ਪਾ ਪਾ ਕੇ ਆਪਣਾ ਸਾਰਾ ਉਜਾੜਾ ਕੀਤਾ ਹੋਇਆ। ਸੋ ਮੈਂ ਹੁਣ ਦੂਰ ਚਲੇ ਜਾਂਦਾ, ਛਦਾਈ ਹੋ ਗਿਆ ਭੌਂਕ ਭੌਂਕ ਕੇ। ਸੋ ਮਹਾਰਾਜ ਕਿਰਪਾ ਕਰਨ, ਜਦੋਂ ਵੀ ਇੱਕ ਸਿੱਖ ਤੇ ਸਿੱਖਣੀ ਦੇ ਆਖਰੀ ਟਾਈਮ ਆਂਦਾ, ਉਹਦੇ ਲਾਗੇ ਰੋਣਾ ਨਹੀਂ, ਧਾਹ ਨਹੀਂ ਮਾਰਨੀ, ਸਿਆਪਾ ਨਹੀਂ ਕਰਨਾ। ਇਹ ਹਿੰਦੂ ਦਾ ਤੇ ਸਿੱਖ ਦਾ ਫਰਕ ਹੈ, ਤੁਹਾਨੂੰ ਦੱਸਿਆ ਜਾਣਾ ਹੁਣ। ਉਹਦੇ ਲਾਗੇ ਬਾਣੀ ਪੜ੍ਹਨੀ ਹੈ, ਬੱਚਿਆਂ ਨੂੰ ਰੋਣ ਆਣਾ ਚੁੱਪ ਕਰਾਣਾ ਵੀ ਕੋਈ ਨਹੀਂ, ਮੰਮਾ ਗੁਰੂ ਪਾਤਸ਼ਾਹ ਕੋਲ ਚਲੇ ਗਈ ਹੈ। ਉਹਨੇ ਫਿਰ ਨਵਾਂ ਉਹਨੂੰ ਬਣਾ ਕੇ ਝੱਗਾ ਦੇਣਾ, ਫਿਰ ਉਹਨੂੰ ਭੇਜ ਦੇਣਾ ਇੱਥੇ। ਪਰ ਇੱਕ ਗੱਲ ਹੈ ਵੀ ਜੇ ਰਮਨੀਤ ਹੁਣ ਲਾਗੇ ਛਾਗੇ ਫੇਰ ਆ ਜਾਊਗੀ ਤੇ ਹੁਣ ਅਸੀਂ ਇਸ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਕਦੇ ਵੀ ਤਿਆਰ ਨਹੀਂ ਹੋਏਗੀ। ਫਿਰ ਪਤਾ ਨਹੀਂ ਬੰਦਾ ਬਣ ਕੇ ਆਊਗੀ ਕਿ ਜਨਾਨੀ ਬਣ ਕੇ ਆਊਗੀ, ਉਹ ਇੱਕ ਅਗਲਾ ਸਿਸਟਮ ਹੈ। ਹੁਣ ਸਾਡੀ ਕੇਵਲ ਪਛਾਣ ਰਵਨੀਤ ਦੇ ਸਰੀਰ ਨਾਲ ਸੀ ਤੇ ਉਹਦੇ ਨਾਂ ਨਾਲ ਸੀ, ਉਹਦੀ ਸ਼ਕਲ ਨਾਲ ਸੀ ਤੇ ਉਹਦੇ ਨਾਂ ਨਾਲ ਸੀ। ਉਹ ਦੋਏ ਚੀਜ਼ਾਂ ਅਸੀਂ ਨਾਮ ਵੀ ਖਤਮ ਹੋ ਗਿਆ ਕਿਸਮ ਦਾ ਤੇ ਸ਼ਕਲ ਵੀ ਅਸੀਂ ਆਪੇ ਫੂਕ ਦਿੱਤੀ ਹੈ। ਇਸ ਕਰਕੇ ਬੱਚਿਆਂ ਨੂੰ ਸਮਝਾਉਣਾ ਆ, ਉਹਦੀ ਮਾਂ ਨੂੰ ਸਮਝਾਉਣਾ, ਉਹਦੀ ਦਾਦੀ ਨੂੰ ਸਮਝਾਉਣਾ, ਉਹਨਾਂ ਨੂੰ ਬਾਣੀ ਪੜ੍ਹ ਪੜ੍ਹ ਕੇ ਹੌਸਲਾ ਦੇਣਾ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਚਿੰਤਾ ਤਾਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ। ਪੁੱਤਰਾ ਹਜੀ ਤਾਂ ਤਾਂ ਰੋਈਏ ਜੇ ਅਸੀਂ ਬਚਣਾ ਹੋਏ, ਅਸੀਂ ਤਾਂ ਆਪ ਮਰਨ ਨੂੰ ਤਿਆਰ ਬੈਠੇ ਹਾਂ। ਅਗਲੀ ਬੇਨਤੀ ਹੈ ਉਹਦਾ ਇਸ਼ਨਾਨ ਕਰਾਉਣਾ, ਬਾਣੀ ਪੜ੍ਹ ਕੇ ਉਹਦਾ ਇਸ਼ਨਾਨ ਕਰਾ ਕੇ ਹਰ ਸਿੱਖ ਤੇ ਸਿੱਖਣੀ ਨੂੰ ਸਾਫ਼ ਸੁਥਰੇ ਕੱਪੜੇ ਲਾਣੇ ਆ। ਰਵਨੀਤ ਦਾ ਬਾਲਣ ਕੋਟ ਸੰਤੋਖ ਰਾਏ ਤੋਂ ਨਹੀਂ ਆਏਗਾ, ਸੂਟ ਕੋਟ ਸੰਤੋਖ ਰਾਏ ਨਹੀਂ ਦੇਣਗੇ, ਕੱਫਣ ਨਹੀਂ ਦੇਣਗੇ, ਜ਼ਰੂਰੀ ਨਹੀਂ ਹੈ ਉਹਨਾਂ ਵਾਸਤੇ, ਮੋਢਾ ਨਹੀਂ ਦੇਣਗੇ। ਇਹ ਬੱਬਰੀ ਵਾਲਿਆਂ ਦੀ ਜ਼ਿੰਮੇਵਾਰੀ ਹੈ, ਪਟਵਾਰੀ ਦੇ ਪਰਿਵਾਰ ਦੀ।
ਉਹ ਵਿੱਚ ਬੈਠੇ ਹੋਣਗੇ। ਇਹ ਹਿੰਦੂ ਸਮਾਜ ਵਿੱਚ ਜਿਹਦੀ ਕੁੜੀ ਮਰਦੀ ਹੈ, ਉਹਦੇ ਤੇ ਚੀਜ਼ਾਂ ਠੋਪੀਆਂ ਹੁੰਦੀਆਂ ਨੇ ਵੀ ਉਹ ਪੇਕਾ ਘਰ ਉਹਨੂੰ ਕਫਨ ਦੇ, ਉਹ ਸੂਟ ਦੇ, ਉਹ ਉਹਦਾ ਬਾਲਣ ਦੇ ਤੇ ਉਹ ਘਰੋਂ ਮੋਢਾ ਦੇ ਕੇ ਇੱਕ ਵਾਰ ਘਰੋਂ ਉਠਾ ਉਹਨੂੰ ਕੱਢੇ ਬਾਹਰ। ਇਹ ਬਿਲਕੁਲ ਸਾਡੀ ਸੋਚ ਵਿੱਚ ਗਲਤ ਹੈ। ਸਾਨੂੰ ਕਿਸੇ ਨੂੰ ਕੁੜੀ ਦਿੱਤੀ ਹੈ, ਕਿਸੇ ਦੀ ਲਈ ਹੈ, ਸਾਨੂੰ ਗੁਰੂ ਦੇ ਬਾਣੀ ਦੇ ਹੁਕਮ ਹੈ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਉਹਨੇ ਤਿਆਰੀ ਕਰ ਲਈ, ਉਹਦੀ ਕਿਰਪਾਨ, ਉਹਦਾ ਕੜਾ ਗੁਰੂ ਬਖਸ਼ਿਆ। ਇਹ ਸਾਡੀ ਆਇਡੈਂਟੀਫਿਕੇਸ਼ਨ ਹੈ। ਆਇਡੈਂਟੀਫਿਕੇਸ਼ਨ ਦੀ ਬੜੀ ਤਾਕਤ ਹੁੰਦੀ ਹੈ। ਜਿਹਦੇ ਕੋਲ ਮਿਲਟਰੀ ਦਾ ਹੈਗਾ ID card ਹੈਗਾ, ਉਹ ਜਿੱਥੇ ਮਰਜ਼ੀ ਟੋਲ ਪਲਾਜ਼ੇ ਤੇ ਜਾਏ, ਉਹਨੂੰ ਕੋਈ ਵੀ ਟੋਲ ਪਲਾਜ਼ੇ ਵਾਲਾ ਟੈਕਸ ਨਹੀਂ ਪੁੱਛੂਗਾ। 5 ਸਵਾਰੀਆਂ ਹੋਰ ਨਾਲ ਲੰਘ ਜਾਣਗੀਆਂ ਉਹਦੇ। ਜੇ ਨੋਵਾ 'ਚ ਬੈਠਾ ਆ ਤੇ ਨੋਵਾ ਦੀਆਂ 8 ਸਵਾਰੀਆਂ ਨਾਲ ਹੋਰ ਲੈ ਕੇ ਟੋਲ ਪਲਾਜ਼ਾ ਲੰਘ ਜਾਊਗਾ। ਇਹ ਹੈ ਆਇਡੈਂਟੀਫਿਕੇਸ਼ਨ। ਉਹਦੇ ਮੱਥੇ ਤੇ ਨਹੀਂ ਲਿਖਿਆ ਵੀ ਇਹ ਫੌਜੀ ਹੈ, ਉਹਦੇ ਕੋਲ ਇੱਕ ਸਰਟੀਫਾਈਡ ਹੈ ਵੀ ਮੇਰੀ ਕੌਮ ਦਾ, ਇਹ ਸਾਡੀ ਆਇਡੈਂਟੀਫਿਕੇਸ਼ਨ ਹੈ ਸਿੱਖ ਦੀ। 5 ਕੱਕੇ ਬਾਹਰੀ ਆਇਡੈਂਟੀਫਿਕੇਸ਼ਨ ਹੈ। ਇਹ ਕਿਸੇ ਰਾਧਾ ਸੁਆਮੀ ਨੇ ਤੁਹਾਨੂੰ 5 ਕੱਕੇ ਦੇਣੇ, ਉਹਨੇ ਸਾਨੂੰ 5 ਸ਼ਬਦ ਪਤਾ ਨਹੀਂ ਕਿਹੜੇ ਦੇ ਦੇਣੇ। ਇਸ ਚੱਕਰਾਂ 'ਚ ਨਾ ਪਾਓ, ਆਪਣੇ ਗੁਰੂ ਤੇ ਸਿਦਕ ਰੱਖੋ। ਜਿੰਨਾ ਸਿਦਕ ਮੁਸਲਮਾਨਾਂ ਨੂੰ ਮੁਹੰਮਦ ਤੇ ਰਿਹਾ, ਜਿੰਨਾ ਸਿਦਕ ਈਸਾਈਆਂ ਨੇ ਈਸਾ ਤੇ ਕੀਤਾ, ਮੇਰੀ ਸਿੱਖ ਕੌਮ ਨੇ ਗੁਰੂ ਨਾਨਕ ਤੇ ਓਨਾ ਸਿਦਕ ਨਹੀਂ ਲਿਆਂਦਾ, ਥਿੜਕ ਗਏ। ਉਸ ਤੋਂ ਬਾਅਦ ਉਹਦੀ ਅਰਦਾਸ ਕਰਨੀ ਹੈ। ਅਰਦਾਸ ਕਰਕੇ ਉਹਨੂੰ ਅਰਥੀ ਤੇ ਪਾ ਕੇ ਉਹਦਾ ਸਿਰ ਪਿੰਡ ਵੱਲ ਨੂੰ ਕਰਨਾ, ਲੱਤਾਂ ਮੜੀਆਂ ਵੱਲ ਨੂੰ ਕਰਨੀਆਂ, ਉਹਦਾ ਅਰਥੀ ਉਠਾਣੀ ਆਪ ਉਠਾ ਕੇ ਮਗਰ ਅਸੀਂ ਸਤਨਾਮ ਵਾਹਿਗੁਰੂ ਕਰਦੇ ਜਾਂ ਕੀਰਤਨ ਕਰਦੇ ਜਾਣਾ ਹੈ। ਰਸਤੇ 'ਚ ਉਹਦਾ ਟੰਮਣਾ ਨਹੀਂ ਭੰਨਣਾ। ਇਸੇ ਤਰੀਕੇ ਨਾਲ ਉਹਨੂੰ ਲਿਜਾ ਕੇ ਸ਼ਮਸ਼ਾਨ ਘਾਟ ਵਿੱਚ ਪਹੁੰਚਣਾ। ਜਦੋਂ ਅਸੀਂ ਰਵਨੀਤ ਨੂੰ ਸ਼ਮਸ਼ਾਨ ਘਾਟ ਵੱਲ ਲਈ ਜਾਂਦੇ ਸੀ, ਵਿੱਚ ਰਿਸ਼ਤੇਦਾਰ ਇਕੱਠੇ ਹੋਏ ਸੀ, ਵਿੱਚ ਪਿੰਡ ਦੀਆਂ ਬੀਬੀਆਂ ਸਨ ਜਾਣ ਰਹੀਆਂ ਨਾਲ, ਵਿੱਚ ਮੇਰੇ ਭਰਾ ਜਾਣਦੇ ਸੀ, ਤੇ ਰਵਨੀਤ ਕੌਰ ਬੜੀ ਉੱਚੀ ਉੱਚੀ ਬੋਲਦੀ ਜਾਣ ਰਹੀ ਸੀ, ਸਾਨੂੰ ਸੁਣਦਾ ਨਹੀਂ ਸੀ। ਉਹ ਕਹਿੰਦੀ ਸੀ, ਉਹ ਲੋਕੋ, ਮੈਂ ਕਦੇ ਵੀ ਇੱਕ ਰਾਤ ਮੜੀਆਂ ਵਿੱਚ ਨਹੀਂ ਕੱਟੀ। ਅੱਜ ਤੱਕ ਮੈਂ ਕਦੇ ਵੀ ਇੱਕ ਰਾਤ ਆਪਣੇ ਕੋਟ ਸੰਤੋਖ ਰਾਏ ਜਾਂ ਬੱਬਰੀ ਦੀਆਂ ਮੜੀਆਂ ਵਿੱਚ ਨਹੀਂ ਕੱਟੀ। ਮੈਂ ਕਿਤੇ ਦਿਨੇ ਵੀ ਇੱਧਰ ਨੂੰ ਨਹੀਂ ਦੇਖਿਆ। ਅੱਜ ਤੁਸੀਂ ਮੈਨੂੰ ਧੱਕੇ ਨਾਲ ਨੁਹਾ ਕੇ ਚੁੱਕ ਕੇ ਲੈ ਕੇ ਆਂਡੇ, ਤੁਰ ਕੇ ਤਾਂ ਨਹੀਂ ਸੀ ਮੈਂ ਕਦੇ ਆਈ। ਅੱਜ ਮੈਨੂੰ ਕਿੱਦਾਂ ਲੈ ਕੇ ਆਂਡੇ ਆ? ਚੁੱਕਿਆ ਹੋਇਆ ਤੁਸੀਂ, ਮੈਂ ਹੁਣ ਦੌੜ ਨਹੀਂ ਸਕਦੀ ਤੁਹਾਡੇ ਕੋਲ। ਅੱਜ ਤੁਸੀਂ ਮੈਨੂੰ ਇਦਾਂ ਲੈ ਕੇ ਆਂਡੇ ਆ। ਮੈਂ ਤੁਹਾਨੂੰ ਇੱਕ ਗੱਲ ਚੇਤੇ ਕਰਾਉਣ ਜਾ ਰਹੀ ਹਾਂ। ਮੇਰੇ ਤੋਂ ਕੁਝ ਜ਼ਿੰਦਗੀ 'ਚ ਗਲਤੀਆਂ ਹੋ ਚੁੱਕੀਆਂ ਨੇ, ਅੱਜ ਮੈਨੂੰ ਉਹਨਾਂ ਗਲਤੀਆਂ ਦਾ ਬਹੁਤ ਪਛਤਾਵਾ ਨਜ਼ਰ ਆ ਰਿਹਾ। ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਭੈਣਾਂ ਨੂੰ ਤੇ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਵੀ ਹੁਣ ਤੁਸੀਂ ਵੀ ਜਿੱਦਾਂ ਅੱਜ ਮੇਰੇ ਮਗਰੇ ਮਗਰ ਤੁਰੇ ਐ, ਤੁਹਾਨੂੰ ਵੀ ਨਹੀਂ ਚੁੱਕ ਕੇ ਲਿਆਣਾ, ਆ ਕੇ ਤੁਰ ਕੇ ਤੁਸੀਂ ਵੀ ਨਹੀਂ ਆਣਾ, ਇਹ ਨਹੀਂ ਚੁੱਕ ਲੈਣਾ ਜਿਹੜੇ ਅੱਜ ਮੈਨੂੰ ਚੁੱਕਣ ਡੇ, ਨਹੀਂ ਕੱਲ ਨੂੰ ਤੁਹਾਨੂੰ ਚੁੱਕ ਕੇ ਲਿਆਣਾ। ਤੇ ਤੁਸੀਂ ਆਣਾ ਪੈਣਾ ਤੁਹਾਨੂੰ ਇੱਥੇ ਵੀ ਕਦੇ ਗੰਦੇ ਕੰਮ ਨਾ ਕਰਿਓ, ਚੰਗੇ ਤੋਂ ਚੰਗੇ ਕੰਮ ਕਰਿਓ, ਗੁਰੂ ਵਾਲੇ ਬਣਿਓ, ਨਾਮ ਜਪਿਓ, ਬਾਣੀ ਪੜ੍ਹਿਓ। ਮੇਰੇ ਨਿਆਣੇ ਵੀ ਪਿੱਛੇ ਰਹਿ ਗਏ, ਮੇਰਾ ਮਕਾਨ ਵੀ ਪਿੱਛੇ ਰਹਿ ਗਿਆ, ਮੇਰਾ ਘਰ ਵਾਲਾ ਵੀ ਨਹੀਂ ਮੇਰੇ ਨਾਲ ਨਿਭਿਆ, ਮੇਰਾ ਪਿਓ ਵੀ ਨਹੀਂ ਲੱਭਿਆ ਤੇ ਮੇਰੀ ਮਾਂ ਵੀ ਨਹੀਂ ਲੱਭੀ। ਤੁਹਾਡੇ ਨਾਲ ਵੀ ਇਹਨਾਂ ਲੋਕਾਂ ਨੇ ਨਾਲ ਨਿਭਣਾ ਨਹੀਂ।
ਇਹ ਕਹਿੰਦੀ ਜਾ ਰਹੀ ਸੀ। ਸ਼ਮਸ਼ਾਨ ਘਾਟ ਆ ਗਈ। ਸਤਨਾਮ ਵਾਹਿਗੁਰੂ ਕਰਦਿਆਂ ਕਾਹਲੇ ਸਾਨੂੰ ਕਾਹਲੀ ਪਈ ਸੀ, ਅਸੀਂ ਚਿਖਾ ਚੁਣੀ ਫਟਾਫਟ, ਮੇਰੇ ਵਰਗੇ ਪਹਿਲਾਂ ਹੀ ਤਿਆਰ ਹੁੰਦੇ ਆ, ਰੱਖੀ ਬਾਡੀ ਉਹਦੀ ਵਿੱਚ, ਬਾਡੀ ਰੱਖ ਕੇ ਜਪਜੀ ਸਾਹਿਬ ਦਾ ਪਾਠ ਪੜ੍ਹਦੇ ਰਹੇ। ਪਾਠ ਦੀ ਸਮਾਪਤੀ ਹੋਈ, ਫਿਰ ਇੱਕ ਅਰਦਾਸ ਕੀਤੀ ਵੀ ਮਹਾਰਾਜ ਅੰਗੀਠਾ ਤਿਆਰ ਹੋ ਗਿਆ, ਹੁਣ ਬੇਟੀ ਦੀ ਦੇਹ ਨੂੰ ਸਦੀਵੀ ਕਾਲ ਵਾਸਤੇ ਅੱਗ ਦੇ ਹਵਾਲੇ ਕਰਨ ਲੱਗੇ ਆ, ਇਜਾਜ਼ਤ ਬਖਸ਼ੋ, ਤੁਹਾਡੀ ਆਗਿਆ ਹੋਏ ਤੇ ਕੰਮ ਕਰਦੀ ਇਹ। ਤੇ ਆਪੇ ਹੀ ਅਰਦਾਸ ਕਰਕੇ ਫਿਰ ਅਸੀਂ ਕਿਸੇ ਵੀ ਹਿਤੂ ਮਿੱਤਰ ਸੱਜਣ ਨਾਲ ਉਹਨੂੰ ਅੱਗ ਲਾਣੀ ਹੈ। ਜਦੋਂ ਅੱਗ ਲਾਣੀ ਹੈ, ਇੱਕ ਇੱਥੇ ਖਾਸ ਪੁਆਇੰਟ ਆ, ਰਸਤੇ 'ਚ ਉਹਦਾ ਟੰਮਣਾ ਨਹੀਂ ਭੰਨਣਾ, ਨਾ ਉਹਨੂੰ ਰੱਖ ਕੇ ਇੱਧਰ ਉੱਧਰ ਲੱਤਾਂ ਕਰਨੀਆਂ। ਇਹ ਵੀ ਹਿੰਦੂ ਸਮਾਜ ਨਾਲ ਜੁੜੀ ਹੈ। ਦੂਸਰਾ ਇਹ ਹੈਗਾ ਵੀ ਉਹਦਾ ਫੱਟਾ ਚੁੱਕ ਕੇ ਦੂਜੇ ਪਾਸੇ ਨਹੀਂ ਸੁੱਟਣਾ, ਇਹ ਵੀ ਹਿੰਦੂ ਸਮਾਜ ਦਾ ਆ, ਸਾਡੇ 'ਚ ਐਸੀ ਕੋਈ ਸੋਚ ਨਹੀਂ ਹੈ। ਉਹ ਫੱਟਾ ਜੇ ਤੁਸੀਂ ਕਿਸੇ ਹੋਰ ਦੇ ਬਰਤਨ ਨੂੰ ਰੱਖਣਾ ਰੱਖ ਲਓ, ਅੱਗ 'ਚ ਫੂਕਣਾ ਤੇ ਫੂਕ ਦਿਓ, ਲੱਕੜ ਥੋੜ੍ਹੀ ਹੈ, ਉਹਦਾ ਕੰਮ ਦੇ ਜਾਊਗਾ। ਇਹ ਕਹਿਣ ਤੋਂ ਭਾਵ ਜਿੱਦਾਂ ਸਾਡੇ ਪਹਿਲੇ ਬੁੱਢੇ ਲੱਗੇ, ਮਤਲਬ ਹੈ ਨਾ, ਇਹ ਗ੍ਰੰਥੀਆਂ ਨਾਲ ਜਦੋਂ ਤੁਸੀਂ ਗ੍ਰੰਥੀ ਨਹੀਂ ਕੋਈ ਚੰਗਾ ਰੱਖਿਆ, ਉਹਦੇ ਕੋਲ ਐਜੂਕੇਟਡ ਨਹੀਂ ਦੇਖਿਆ ਤੁਸੀਂ, ਉਹਦੀ ਵੀ ਐਜੂਕੇਸ਼ਨ ਕਿੰਨੀ ਹੈ, ਇਹਨੂੰ ਧਰਮ ਦਾ ਕਿੰਨੀ ਜਜ਼ਬਾਤ ਹੈ ਇਹਦੇ 'ਚ, ਉਦੋਂ ਤੁਸੀਂ ਮਾਰ ਖਾਧੀ ਹੈ ਸਾਰੀ। ਇੱਥੋਂ ਤੁਹਾਡੀ ਮਾਰ ਖਾਧੀ ਹੋਈ ਹੈ, ਹੋਰ ਕੋਈ ਗੱਲ ਨਹੀਂ। ਤੁਹਾਡੇ 'ਚ ਸ਼ਰਧਾ ਹੈ, ਤੁਹਾਡੀ ਸ਼ਰਧਾ ਮਿਸਯੂਜ਼ ਕੀਤੀ ਗਈ ਹੈ। ਅਗਲੀ ਬੇਨਤੀ ਹੈ ਕਿ ਉੱਥੇ ਅਸੀਂ ਅਰਦਾਸ ਕਰਕੇ ਅੱਗ ਲਾ ਦਿੱਤੀ ਹੈ। ਹੁਣ ਜਦੋਂ ਅੰਗੀਠਾ ਪੂਰਾ ਅੱਗ ਫੜ ਗਿਆ, ਹਿੰਦੂ ਸਮਾਜ ਵਿੱਚ ਕਪਾਲ ਕਿਰਿਆ ਕਰਨ ਵਾਸਤੇ ਇੱਕ ਲੰਮੀ ਜਿਹੀ ਡਾਂਗ ਰੱਖੀ ਜਾਂਦੀ ਹੈ, ਉਹਨੂੰ ਕਹਿੰਦੇ ਨੇ ਕਪਾਲ ਕਿਰਿਆ। ਸਿੱਖਾਂ 'ਚ ਕਪਾਲ ਕਿਰਿਆ ਕੋਈ ਨਹੀਂ ਹੁੰਦੀ। ਉਸ ਤੋਂ ਬਾਅਦ ਉਹਨੂੰ ਅਸੀਂ ਜਦੋਂ ਅੰਗੀਠਾ ਪੂਰਾ ਅੱਗ ਫੜ ਗਿਆ, ਫਿਰ ਉੱਥੇ ਸੋਹਿਲਾ ਸਾਹਿਬ ਦਾ ਪਾਠ ਪੜ੍ਹਦੇ ਹਾਂ। ਸੋਹਲੇ ਦਾ ਪਾਠ ਪੜ੍ਹ ਕੇ ਉਹਦੀ ਅਰਦਾਸ ਕਰਕੇ ਸੰਗਤ ਨੂੰ ਪਟਵਾਰੀ ਜੀ ਨੇ, ਵੀਰ ਜੀ ਨੇ ਇਹ ਨਹੀਂ ਕਹਿ ਦੇਣਾ ਵੀ ਪਿਆਰਿਓ ਰਵਨੀਤ ਤਾਂ ਹੁਣ ਸਾਨੂੰ ਛੱਡ ਗਈ ਹੈ, ਤੁਹਾਡੇ ਚਰਨਾਂ 'ਚ ਹੁਣ ਬੇਨਤੀ ਹੈ ਵੀ ਤੁਸੀਂ ਚੌਥੇ ਨਹੀਂ ਕਰਨਾ। ਅਸੀਂ ਚੌਥਾ ਸਿੱਖਾਂ 'ਚ ਨਹੀਂ ਹੁੰਦਾ ਪਿਆਰਿਓ, ਸਾਡੇ 'ਚ ਹੁੰਦੀ ਅੰਗੀਠੇ ਦੀ ਸਫਾਈ। ਅੰਗੀਠੇ ਦੀ ਸਫਾਈ ਦਾ ਮਤਲਬ ਹੁੰਦਾ ਜਿੱਥੇ ਅਸੀਂ ਉਸ ਬਾਡੀ ਦਾ ਸੰਸਕਾਰ ਕਰਦੇ ਹਾਂ ਮੜੀ ਤੇ, ਉਹ ਜਦੋਂ ਵੀ ਮੜੀ ਠੰਡੀ ਹੋ ਜਾਏ ਉਦੋਂ ਅਸੀਂ ਉਹਦੀ ਅਸਥੀਆਂ ਤੇ ਰਾਖ ਇਕੱਠੀ ਕਰਦੇ ਹਾਂ, ਇਕੱਠੀ ਕਰਕੇ ਉਹਨੂੰ ਕਿਸੇ ਬੋਰੇ 'ਚ ਪਾ ਲੈਂਦੇ ਹਾਂ ਤੇ ਉਹਨੂੰ ਦੁੱਧ ਨਾਲ ਨਹੀਂ ਧੋਂਦੇ ਅਸੀਂ ਹੱਡੀਆਂ ਨੂੰ, ਤੇ ਉਸੇ ਤਰੀਕੇ ਨਾਲ ਪਾ ਕੇ ਉਹ ਭਰਿਆ ਬੋਰਾ ਰਾਖ ਦਾ ਤੇ ਅਸਥੀਆਂ ਦਾ ਉਹ ਅਸੀਂ ਕਿਸੇ ਡੂੰਘੇ ਪਾਣੀ 'ਚ ਪਾ ਦਿੰਦੇ ਹਾਂ, ਨਹਿਰ 'ਚ ਪਾ ਦਿਓ, ਇਹਦਾ ਦਰਿਆ 'ਚ ਪਾ ਦਿਓ, ਡੂੰਘੇ ਪਾਣੀ 'ਚ ਪਾਉਣਾ ਕਾ ਭਾਵ। ਤੇ ਦੂਸਰਾ, ਜੇ ਤੁਸੀਂ ਨਹੀਂ ਵੀ ਜਾਣਾ ਕਿਤੇ ਵੀ ਤੇ ਉਸ ਚੀਜ਼ ਨੂੰ ਆਪਣੇ ਪੈਲੀ 'ਚ ਦੱਬ ਦਿਓ ਅੰਗੀਠੇ ਨੂੰ। ਜੇ ਪੈਲੀ ਤੁਹਾਡੇ ਕੋਲ ਨਹੀਂ ਹੈ ਤੇ ਤੁਸੀਂ ਆਪਣੀ ਸ਼ਮਸ਼ਾਨ ਘਾਟ ਵਿੱਚ 6 ਫੁੱਟ ਡੂੰਘਾ ਟੋਆ ਪੁੱਟ ਕੇ ਦੱਬ ਦਿਓ। ਤੇ ਜੇ ਦੱਬਣਾ ਅੰਗੀਠਾ ਫਿਰ ਉਹਦੇ ਤੇ ਕੋਈ ਮੜੀ ਨਹੀਂ ਬਣਾਉਣੀ, ਸਾਡੇ 'ਚ ਮੜੀ ਦੀ ਕੋਈ ਅਹਿਮੀਅਤ ਨਹੀਂ ਹੈ। ਅਗਲੀ ਬੇਨਤੀ ਹੁੰਦੀ ਹੈ ਫਿਰ ਉਹਨਾਂ ਨੂੰ ਕਹਿ ਦੇਣਾ ਵੀ ਸਾਡੇ 'ਚ ਮੋੜਵੀਂ ਮਕਾਨ ਨਹੀਂ ਆਣੀ, ਵੀ ਹਜੀ ਕੋਟ ਸੰਤੋਖ ਰਾਏ ਵਾਲੇ ਫੇਰ ਆਣਗੇ ਪਰਸੋਂ ਨੂੰ, ਐਸੀ ਕੋਈ ਗੱਲ ਨਹੀਂ ਹੋਣੀ। ਉਹਦੇ ਨਾਂ ਦਾ ਜਿੰਨਾ ਵੀ ਪਾਠ ਕਰ ਸਕਦੇ ਹੋ ਪਾਠ ਕਰਨਾ ਹੈ। ਤੇ 10ਵੇਂ ਦਿਨ ਨੂੰ ਸਾਡਾ ਭੋਗ ਪੈਣਾ ਆ, ਦੁਸਹਿਰਾ ਹੁੰਦਾ ਆ, ਉਸ ਦਿਨ ਜਿੰਨੀ ਵੀ ਸੰਗਤ ਆ ਸਕਦੀ ਹੈ ਆ ਕੇ ਅੰਤਿਮ ਅਰਦਾਸ ਵਿੱਚ ਸ਼ਮੂਲੀਅਤ ਕਰਿਓ। ਗੁਰੂ ਪਾਤਸ਼ਾਹ ਕਿਤੇ ਕਿਸੇ ਪਤਾ ਨਹੀਂ ਕਿਹਦੀ ਸੁਣ ਲੈਣੀ ਸੁਣਨ, ਤਾਂ ਕਿ ਸਾਡੀ ਧੀ ਮੁੜ ਕੇ ਬਾਰ-ਬਾਰ ਜੰਮਣ ਮਰਨ ਦੇ ਗੇੜੇ 'ਚ ਨਾ ਪਏ। ਸਾਡੇ ਨੂੰ ਤਾਂ ਜਿਹੜਾ ਨਿਖੜ ਗਏ ਨਿਖੜ ਗਏ। ਇਹ ਤੋਂ ਬਾਅਦ ਉਹਦੇ ਨਾਂ ਦੇ ਭਾਂਡੇ ਦੇਣੇ, ਕੱਪੜੇ ਦੇਣੇ, ਐਸੀਆਂ ਗੱਲਾਂ ਅੱਗੇ ਕੋਈ ਅਸਰ ਨਹੀਂ ਕਰਦੀਆਂ। ਕੇਵਲ ਬਾਣੀ ਪੜ੍ਹੀ ਹੋਈ ਬਾਣੀ, ਕੀਰਤਨ ਜਪਿਆ ਹੋਇਆ ਨਾਮ ਤੇ ਕੀਤੀ ਹੋਈ ਅਰਦਾਸ ਸੰਗਤੀ ਰੂਪ 'ਚ, ਇਹਦੇ ਇਫੈਕਟ ਜ਼ਰੂਰ ਆਉਂਦੇ ਨੇ। ਬਾਕੀ ਚੀਜ਼ਾਂ ਅੱਗੇ ਸਹਾਇਤਾ ਨਹੀਂ ਕਰਦੀਆਂ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਅਗਲੀ ਬੇਨਤੀ ਹੈ ਉਹਦਾ ਬਰੀਣਾ ਕਰਨਾ, ਸਾਲ ਦੇ ਵਿੱਚ ਵਿੱਚ ਪਾਠ ਪੜ੍ਹਨਾ, ਐਨੀ ਪਾਬੰਦੀ ਸਿੱਖਾਂ ਨੂੰ ਹੈ ਨਹੀਂ, ਪਰ ਸਿੱਖ ਹੋਏ ਸਹੀ ਗੁਰੂ ਦਾ, ਉਹਦੇ 'ਚ ਕੋਈ ਉਹਨੂੰ ਵਹਿਮ ਨਹੀਂ, ਕੋਈ ਭਰਮ ਨਹੀਂ, ਉਹਨੂੰ ਗੁਰੂ ਤੇ ਟੇਕ ਆ ਵੀ ਮੇਰਾ ਗੁਰੂ ਜੇ ਇੱਥਾ ਮੇਰੀ ਰਾਖੀ ਕਰਦਾ ਤੇ ਅੱਗੇ ਵੀ ਮੇਰੀ ਸਹਾਇਤਾ ਕਰੂਗਾ। ਬਹੁਤੇ ਵਹਿਮਾਂ ਭਰਮਾਂ 'ਚ ਪੈਣ ਦੀ ਲੋੜ ਨਹੀਂ, ਬਰੀਣੇ ਤੇ ਜ਼ਿਆਦਾ ਖਰਚ ਕਰਨ ਦੀ ਲੋੜ ਨਹੀਂ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਇਹ ਗੱਲਾਂ ਸੋਚਣੀਆਂ ਪੈਣੀਆਂ ਕਿ ਅਸੀਂ ਇਸ ਕਾਰਜਾਂ ਨੂੰ ਕਿੰਨਾ ਸੌਖਾ ਕਰਨਾ ਆ। ਭਾਵ ਮੇਰੇ ਪਾਤਸ਼ਾਹ ਦੀ ਸੋਚ ਹੈ, ਇਹ ਪਹਿਲਾ ਪੈਗੰਬਰ ਹੈ ਦੁਨੀਆ ਦਾ ਜਿਹਨੂੰ ਗਰੀਬ ਨਵਾਜ਼ ਕਰਕੇ ਕਿਹਾ। ਗੁਰੂ ਨਾਨਕ ਨੂੰ ਕਿਹਾ ਨਿਮਾਣਿਆਂ ਦਾ ਮਾਣ। ਉਹ ਸ਼ਾਹ ਨਵਾਜ਼ ਨਹੀਂ ਬਣਿਆ ਬਾਬਾ ਨਾਨਕ, ਉਹ ਗਰੀਬ ਨਵਾਜ਼ ਹੈ। ਭਾਵ ਗਰੀਬਾਂ ਨੂੰ ਉੱਪਰ ਉਠਾਉਣ ਵਾਸਤੇ ਆਇਆ, ਜਿਨ੍ਹਾਂ ਨੂੰ ਸਾਰਿਆਂ ਨੂੰ ਲਤਾੜ ਕੇ ਰੱਖਿਆ ਲੋਕਾਂ ਨੇ, ਉਹਨਾਂ ਦਾ ਉਹ ਪੈਗੰਬਰ ਹੈ। ਤੇ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਹਰ ਪਿੰਡ ਦਾ ਇੱਕ ਵਧੀਆ ਗੁਰਦੁਆਰਾ ਹੋਏ, ਗੁਰਦੁਆਰੇ 'ਚ ਇੱਕ ਚੰਗਾ ਗ੍ਰੰਥੀ ਸਿੰਘ ਹੋਏ, ਉਹਦੀ ਅਕੋਮੋਡੇਸ਼ਨ ਹੋਏ, ਉਹਨੂੰ ਆਪਣੀ ਇੰਡੀਵਿਜੂਅਲ ਲਾਈਫ ਬਣਾ ਕੇ ਬੈਠਾ ਹੋਏ, ਉਹ ਐਵੇਂ ਲੋਕਾਂ ਨਾਲ ਤਾਸ਼ ਨਾ ਖੇਡਦਾ ਹੋਏ ਗ੍ਰੰਥੀ ਸਿੰਘ, ਐਵੇਂ ਨਾ ਕਿਸੇ ਦੇ ਘਰ ਉੱਠ ਕੇ ਤੁਰਦਾ ਹੋਏ, ਉਹਨੂੰ ਆਪਣਾ ਰਿਸਪੈਕਟ, ਆਪਣੀ ਉਹਦੇ ਕੋਲ ਇੱਕ ਸੋਚ ਹੈ ਰਿਸਪੈਕਟ ਦੀ। ਜਿੰਨਾ ਵੀ ਉਹ ਥੋੜ੍ਹਾ ਜਿਹਾ ਆਪਣੇ ਆਪ 'ਚ ਨਾਮ ਜਪਦਾ ਰਹੇਗਾ, ਬਾਣੀ ਪੜ੍ਹਦਾ ਰਹੇਗਾ, ਗੁਰੂ ਘਰ 'ਚ ਬਹੁਤਾ ਸਮਾਂ ਬਤੀਤ ਕਰੂਗਾ, ਇੱਕ ਤਾਂ ਉਹਦੀ ਹਾਜ਼ਰੀ ਲੱਗੂਗੀ, ਦੂਸਰਾ ਉਹਦਾ ਇੱਜ਼ਤ ਬਣੀ ਰਹੂਗੀ। ਜੇ ਉਹ ਥਾਂ ਥਾਂ ਤੇ ਜਾ ਕੇ ਤੁਰ ਪਿਆ ਕਿਸੇ ਦੇ ਘਰਾਂ ਨੂੰ ਤੇ ਫਿਰ ਉਹਦੀ ਕੋਈ ਇੱਜ਼ਤ ਨਹੀਂ। ਪਰ ਉਹਨੂੰ ਰੋਟੀ ਰੋਟੀ ਵਾਸਤੇ ਚੰਗਾ ਉਹਦੀ ਸੈਲਰੀ ਦਿਓ, ਉਹਨੂੰ ਤਨਖਾਹ ਦਿਓ, ਤਾਂ ਕਿ ਉਹ ਆਪਣੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਪਰਵਰਿਸ਼ ਕਰੇ। ਇੱਕ ਦੋ ਬੰਦੇ ਹੋਰ ਰੱਖੋ ਤਾਂ ਕਿ 24 ਘੰਟੇ 8-8 ਘੰਟੇ ਗੁਰਦੁਆਰੇ ਦੀ ਡਿਊਟੀ ਰਹੇ, ਕੋਈ ਬੰਦਾ ਬਾਹਰੋਂ ਆ ਕੇ ਗੁਰਦੁਆਰੇ 'ਚ ਬੇਅਦਬੀ ਕਰਨ ਦਾ ਯਤਨ ਨਾ ਕਰੇ। ਉਸ ਤੋਂ ਬਾਅਦ ਇਹ ਪਹਿਲਾ ਤੁਹਾਡਾ ਧਰਮ ਹੈ ਜਿੱਥੇ ਲੰਗਰ ਹਾਲ ਤਿਆਰ ਕੀਤਾ ਜਾਂਦਾ, ਗੁਰਦੁਆਰੇ ਦੇ ਨਾਲ ਲੰਗਰ ਹਾਲ ਤਿਆਰ ਕਰੋ, ਉੱਥੇ ਲੜਕੀਆਂ ਦੇ ਆਨੰਦ ਕਾਰਜ ਕਰੋ, ਗਰੀਬ ਤੇ ਅਮੀਰ ਗੁਰਦੁਆਰੇ ਵਿੱਚ ਹੀ। ਉੱਥੇ ਪਿੰਡ ਦੇ 9-10 ਮੁੰਡੇ ਲੰਗਰ ਤਿਆਰ ਦੀ ਤਕਨੀਕ ਸਿੱਖੋ, ਉਹ ਬੰਦੇ ਬੜੀ ਰਹਿਤ ਮਰਿਆਦਾ ਨਾਲ ਲੰਗਰ ਤਿਆਰ ਕਰਨ ਆਪ ਮੁੰਡੇ। ਜਿਹੜੇ ਪੈਸੇ ਅਸੀਂ ਕਿਸੇ ਲੰਗਰੀ ਨੂੰ ਦੇਣੇ ਆ, ਉਹ ਸਾਡਾ ਪੈਸਾ ਸਾਡੇ ਪਿੰਡ ਵਿੱਚ ਸਾਡੇ ਮੁੰਡਿਆਂ ਦੇ ਘਰ ਚਲੇ ਜਾਊਗਾ, ਕੋਈ ਪ੍ਰੋਬਲਮ ਨਹੀਂ ਹੈ। ਉਹ ਐਦਾਂ ਪੰਗਤਾਂ ਲਾ ਕੇ ਛਕੋ, ਖੜੇ ਹੋ ਕੇ ਜਿਹੜੇ ਤੁਸੀਂ ਟੇਬਲਾਂ ਤੇ ਖਾਣ ਲੱਗ ਪਏ ਆ, ਇਹ ਗੱਲਾਂ ਨੂੰ ਪਿੱਛੇ ਹਟ ਜਾਓ, ਅੱਗੇ ਤੁਹਾਡਾ ਕੋਈ ਹੱਦ ਨਹੀਂ ਰਹਿਣੀ, ਕਿੱਥੇ ਨੂੰ ਤੁਰ ਜਾਓਗੇ। ਤੇ ਅਮੀਰਾਂ ਮਗਰ ਨਾ ਤੁਰੋ, ਆਪਣੇ ਆਪ ਨੂੰ ਬਹੁਤਾ ਅਮੀਰ ਨਾ ਸਮਝੋ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਅਤ ਸੁੰਦਰ ਕਲੀਨ ਚਤੁਰ ਮੁਖ ਗਿਆਨੀ ਧਨਵੰਤ, ਉਹਨਾਂ ਦੀ ਨਜ਼ਰਾਂ ਵਿੱਚੋਂ ਧਨਵਾਨ, ਜਿਹਨੂੰ ਕਹਿੰਦੇ ਨੇ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਾ ਰੋਲਕ ਝੋਲਾ, ਜਿਹਨੂੰ ਐਸੀ ਸ਼ਬਦਾਵਲੀ ਵਰਤਦੇ ਨੇ। ਕੌਣ ਹੈ ਧਨਵੰਤ? ਉਹ ਧਨਵੰਤ, ਕੁਲਵੰਤ, ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਉਹ ਨਾਮ ਜਪੋ ਉਸ ਪ੍ਰਮਾਤਮਾ ਦਾ ਜਿਹਨੇ ਧਰਤੀ ਦੀ ਰਚਨਾ ਰਚੀ ਹੈ, ਜਿਹੜਾ ਕਰਤਾ ਪੁਰਖ ਹੈ। ਤੇ ਨਾਲ ਨਾਲ ਇੱਕ ਦੂਜੇ ਦਾ ਭਲਾ ਲੋਚੋ ਤੇ ਇਹ ਤੋਂ ਬਾਅਦ ਉਹਦੀ ਬਰੀਣੇ ਤੋਂ ਬਾਅਦ ਚਬਰੀ, ਇਹਨਾਂ ਚੀਜ਼ਾਂ ਤੇ ਖਰਚ ਨਾ ਕਰੋ। ਪਾਠ ਜਿੰਨੇ ਮਰਜ਼ੀ ਉਹਦੇ ਨਾਂ ਦੇ ਪੜੋ ਤੇ ਹਰ ਪਾਠ ਦੇ ਨਾਲ ਅਰਦਾਸ ਕਰੋ ਤੇ ਨਾਲ ਜਿੰਨਾ ਕੁ ਥੋੜਾ ਜਿਹਾ ਕਿਸੇ ਨੂੰ ਲੰਗਰ ਛਕਾਣਾ, 5-7 ਸਿੱਖਾਂ ਨੂੰ ਆਪੇ ਘਰੇ ਲੰਗਰ ਤਿਆਰ ਕਰਕੇ। ਹੁਣ ਤੁਹਾਡੇ ਚੋਂ ਇੰਨੀ ਵੀ ਜ਼ਰੂਰਤ ਨਹੀਂ ਰਹੀ ਕਿ ਤੁਸੀਂ ਇੰਨੀ ਕੁ ਸੰਗਤ ਦੀਆਂ ਬੀਬੀਆਂ ਪਿੰਡ ਦੀਆਂ ਲੰਗਰ ਤਿਆਰ ਕਰ ਲੈਣ। ਇਹਨਾਂ ਨੂੰ ਵਿਚਾਰੀ ਬਹੁਤੇ ਫੈਸ਼ਨ ਨਹੀਂ ਆਉਂਦੇ, ਉਹ ਫੈਸ਼ਨ ਵਾਲੇ ਬੰਦੇ ਲਿਆਣੇ ਤੁਸੀਂ, ਉਹਨਾਂ ਦੀ ਖਾਧੀਆਂ ਚੀਜ਼ਾਂ ਤੁਸੀਂ ਬਿਮਾਰ ਹੁੰਦੇ ਹੋ। ਆਪ ਲੰਗਰ ਤਿਆਰ ਕਰੋ, ਜਿਹੜਾ ਖਾਏ ਉਹਦਾ ਵੀ ਭਲਾ, ਜਿਹੜਾ ਨਾ ਖਾਏ ਉਹਦਾ ਵੀ ਭਲਾ। ਭੁੱਖ ਲੱਗੀ ਹੋਗੀ ਤਾਂ ਸਾਰੇ ਖਾਣਗੇ। ਭੂਖ ਮੈਂ ਚਨੇ ਬਦਾਮ, ਛੋਲੇ ਬਦਾਮ ਲੱਗਦੇ ਆ। ਮੇਰੇ ਬਜ਼ੁਰਗਾਂ ਨੇ ਮੁੱਠੀ ਮੁੱਠੀ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਮਸਤ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਐਦਾਂ ਦੀ ਸਾਡਾ ਪਿਛੋਕੜ ਹੈ। ਪੈਰ ਨਾ ਛੱਡੋ ਬਹੁਤੇ, ਸਾਦਾ ਜੀਵਨ ਬਤੀਤ ਕਰੋ, ਲੰਮੀ ਸੋਚ ਰੱਖੋ, ਬੁੱਧੀ ਦੇ ਲੈਵਲ ਤੇ ਜੀਣ ਦਾ ਯਤਨ ਕਰੋ, ਮਨ ਨੂੰ ਥੋੜਾ ਉੱਪਰ ਚੁੱਕੋ, ਨਾਲ ਨਾਲ ਸਾਰੇ ਗੁਰੂ ਵਾਲੇ ਬਣੋ। ਨੁਗਰੇ ਪੁਰਾਣੇ ਦੀ ਜੂਠ ਲਾ ਕੇ ਜਿਹੜਾ ਬੰਦਾ ਗੁਰੂ ਵਾਲਾ ਨਹੀਂ ਬਣਦਾ ਉਹਦਾ ਸਮਾਜਿਕ ਬਾਈਕਾਟ ਕਰੋ ਤਾਂ ਕਿ ਉਹ ਸਾਡੇ ਨਾਲ ਫਟਾਫਟ ਆਏ। ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਕੌਮ ਦੇ ਸਿਧਾਂਤ ਨੂੰ ਸਾਰੀ ਦੁਨੀਆ ਤੱਕ ਪ੍ਰਸਿੱਧ ਕਰੀਏ, ਦੱਸੀਏ ਵੀ ਬਾਬਾ ਨਾਨਕ ਕਿੱਡਾ ਵੱਡਾ ਆਇਆ ਸੀ, ਕਿੱਦਾਂ ਈਸਾਈਆਂ ਨੇ ਈਸਾ ਦੇ ਗੁਣ ਗਾਏ, ਕਿੱਦਾਂ ਮੁਸਲਮਾਨਾਂ ਨੇ ਮੁਹੰਮਦ ਦੇ ਗੁਣ ਗਾਏ। ਉਹ ਤੁਸੀਂ ਨਾਨਕ ਦੇ ਗੁਣ ਗਾਣ ਜੋਗੇ ਨਹੀਂ ਰਹੇ, ਤੁਸੀਂ ਹੋਰ ਕਬਰਾਂ ਦੇ ਗੁਣ ਗਾਣ ਲੱਗ ਪਏ ਹੋ। ਕੀ ਤੁਹਾਡੇ ਕਿੰਨੀ ਕੁ ਤਰੱਕੀ ਹੋ ਗਈ ਹੈ, ਕਿੰਨਾ ਕੁ ਤੁਸੀਂ ਅਮੀਰ ਹੋ ਗਏ ਉਹਨਾਂ ਥਾਂ ਤੇ ਡੇਰਿਆਂ ਤੇ ਜਾ ਕੇ ਧੱਕੇ ਖਾ ਕੇ, ਕਿੰਨੇ ਕੁ ਤੁਸੀਂ ਤੰਦਰੁਸਤ ਹੋ ਗਏ ਆ। ਇੱਥੇ ਐਸੇ ਬਾਬੇ ਬੈਠੇ ਨੇ ਜਿਹੜੇ 5-5 ਕਰੋੜ ਦੀ ਖੀਰ ਵੇਚ ਜਾਂਦੇ ਨੇ। 5 ਕਰੋੜ ਬਾਬੇ ਦੀ ਤਿੰਨਾਂ ਦਿਨਾਂ ਦੀ ਆਮਦਨ। ਬੁੱਧੂ ਲਾਣਾ ਨਾ ਬਣੋ, ਗੁਰੂ ਕੋਲੋਂ ਅਕਲ ਲਓ। ਤਾਂ ਅਸੀਂ ਕਹਿੰਦੇ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਕਰੋ ਤੇ ਗੁਰੂ ਲਓ ਮਤ, ਮਨ ਮਤ ਦਾ ਕਰੀਏ ਤਿਆਗ। ਇਹ ਸੀ ਇੰਨਾ ਕੁ ਮੇਰਾ ਟੌਪਿਕ। ਥੋੜਾ ਜਿਹਾ ਮੇਰਾ ਟਾਈਮ ਜ਼ਿਆਦਾ ਲੱਗ ਜਾਂਦਾ, ਮੈਂ ਖਿਮਾ ਦਾ ਜਾਚਕ ਹਾਂ। ਹੁਣ ਗੁਰੂ ਕੀ ਦੇਗ ਵਰਤਣੀ ਹੈ, ਨਾਲ ਅਸੀਂ ਛੋਟੀ ਜਿਹੀ ਅਰਦਾਸ ਕਰ ਲੈਣੀ ਹੈ ਤੇ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਆਪਣੇ ਨਿੱਜਾਂ ਵੱਲ, ਮਹਿਲਾਂ ਵੱਲ ਵੀ ਜਾਣਗੇ, ਮੰਦਰਾਂ ਵੱਲ। ਤੇ ਜੋ ਇਹਨਾਂ ਦਾ ਲੰਗਰ ਦਾ ਸਿਸਟਮ ਹੈ ਉਹ ਮੈਨੂੰ ਪਤਾ ਨਹੀਂ ਕਿੱਥੇ ਰੱਖਿਆ ਨਹੀਂ, ਉਸ ਤਰੀਕੇ ਨਾਲ ਇੱਥੇ ਲਾਗੇ ਦੇਗ ਨੂੰ ਇੱਕ ਵਾਰ ਭੋਗ ਨਹੀਂ ਲੱਗਿਆ, ਦੋਹਰੇ ਬਣਾਈ ਹੈ ਹੈਂ, ਨਾਲਿਆਂ ਦੇ ਉਦੋਂ ਕਹਿੰਦੇ ਭੋਗ ਲੱਗੇ। ਚਲੋ ਠੀਕ ਹੈ, ਫਿਰ ਆਨੰਦ ਸਾਹਿਬ ਪੜ੍ਹਨਾ ਪੈਣਾ ਜੇ ਦੋਹਰੇ ਬਣਾਈ। ਰਾਮਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਆਨੰਦ ਭਇਆ ਮੇਰੀ ਮਾਏ, ਸਤਿਗੁਰ ਤਾ ਪਾਇਆ ਸਹਿ ਛੇਤੀ, ਰਾਗ ਰਤਨ ਪਰਵਾਰ ਪਰੀਆਂ, ਸ਼ਬਦੋ ਤਾਂ ਗਾਵ ਹੋ ਹਰੀ ਕੇਰਾ, ਕਹਿ ਨਾਨਕ ਆਨੰਦ ਹੋਆ। ਏ ਮਨ ਮੇਰਿਆ ਹਰ ਨਾਲ ਰਹੋ ਤੂੰ ਮਨ ਮੇਰੇ, ਅੰਗੀਕਾਰੋ ਕਰੇ ਤੇਰਾ, ਸਭਨਾ ਗੱਲਾਂ ਸਮਰੱਥ ਸੁਆਮੀ, ਕਹਿ ਨਾਨਕ ਮਨ ਮੇਰੇ ਸਾਚੇ ਸਾਹਿਬਾ, ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੇ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਸਦਾ ਕੁਰਬਾਨ ਕੀਤਾ ਗੁਰੂ ਵਿਟੋ। ਕਹੈ ਨਾਨਕ ਸੁਣੋ ਸੰਤੋ,
ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ।
ਬਾਜੇ ਪੰਜ ਸ਼ਬਦ ਘਰ ਸੁਭਾਗੈ, ਪੰਚ ਦੂਤ ਤੁਧ ਬਸ ਕੀਤੇ, ਧੁਰ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤੈ ਸੁਖ ਹੋਆ। ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ, ਨਾਮ ਜਿਨ ਕੇ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਸਦਾ ਕੁਰਬਾਨ।